ਅਸੀਂ ਗਿਣ ਰਹੇ ਆਂ। ਇੱਕ, ਦੋ, ਤਿੰਨ, ਚਾਰ। ਹੁਣ
ਲਾਉਣਾ ਆ, ਕੀ ਹੋਇਆ?
ਕੀ ਲਾਉਣਾ?
ਹੌਲੀ ਹੌਲੀ ਲਾਊਂਗਾ ਹੁਣ ਮੈਂ, ਤੁਸੀਂ ਇੱਕੋ ਵਾਰੀ ਲਵਾਉਣੇ 10।
ਇਹ ਤੇ ਚਾਰ ਨਹੀਂ ਹੋਏ।
10 ਲਾਉਣੇ ਸੀ ਨਾ?
10।
ਤੇ ਫੇਰ ਨਹੀਂ ਆਉਣਾ ਕਿਤੇ ਇੱਥੇ।
ਕਰਦਾ ਪਿਆ।
ਤੁਸੀਂ ਨਾ ਵੇਖਿਆ ਨਹੀਂ ਗਾ ਮੈਨੂੰ ਗੌਰ ਨਾਲ, ਆਹ ਵੇਖੋ ਯਾਰ। ਆਹ ਵੇਖੋ। ਕੀ ਹੁੰਦਾ ਯਾਰ, ਕਬੱਡੀ ਦੇ ਪਲੇਅਰ 'ਚ ਕੀ ਹੁੰਦਾ? ਆਹੀ ਚੀਜ਼ਾਂ ਹੁੰਦੀਆਂ ਆ।
ਜਿਨ੍ਹਾਂ ਨੇ ਤੈਨੂੰ ਧੀ ਦਿੱਤੀ ਨਾ, ਉਹਨਾਂ ਨੇ ਵੀ ਗੌਰ ਨਾਲ ਨਹੀਂ ਵੇਖਿਆ ਤੈਨੂੰ। ਘਰੋਂ ਘਰ ਦੱਸ ਕੇ ਆ ਜਾਣਾ, ਕੁਛ ਲਿਖਾ ਕੇ ਆ, ਕਿਉਂਕਿ ਕਬੱਡੀ ਬੜੀ ਜਾਨਦਾਰ ਯਾਰ ਗੇਮ ਆ।
ਓਏ ਹੌਲੀ ਹੌਲੀ ਆ ਜਾਊਗੀ ਜਾਨਦਾਰ ਉਹਨਾਂ ਨੇ।
ਓਏ ਹੌਲੀ ਹੌਲੀ ਖਰਾਦਾਂ ਦਾ ਕੰਮ ਆ ਵੀ ਹੌਲੀ ਹੌਲੀ ਆ ਜਾਏਗਾ। ਭਲਵਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਪੈਂਦੀ ਉੱਥੇ।
ਤੇ ਕਰ ਲਾਂਗੇ, ਦੂਰੋਂ ਨਹੀਂ ਹੁੰਦੀ ਭਲਵਾਨ ਨਾਲ।
ਓਨੀ ਦੇਰ ਮਠਿਆਈ ਇਕੱਠੀ ਕਰ ਲਈਂ ਨਾ, ਨਾਲ ਪੱਗ ਬਣਾ ਲਈਂ ਜਿਹੜੀ ਬੰਨ੍ਹਦੇ ਨੇ।
ਆ ਸਾਫਾ ਬੋਸਕੀ ਦਾ ਸੂਟ ਲਿਆਉਂਗਾ, ਮੈਨੂੰ ਪਤਾ ਸਾਰੀਆਂ ਸ਼ੈਵਾਂ ਦਾ ਹੱਥ ਨਹੀਂ ਪੈਣ ਡਿਆ।
ਹਾਂ।